ਸਭ ਤੋਂ ਪਹਿਲਾਂ ਇਸ ਮੇਰੇ ਲਈ ਇਹ ਦੁਨੀਆ ਦੀ ਸਭ ਤੋਂ ਮੁਕੱਦਸ ਧਰਤੀ ਹੈ ਤੇ ਮੇਰਾ ਇਹ ਦੂਜਾ ਘਰ ਹੈ ਹਾਲਾਂਕਿ ਕਿੰਨੇ ਵਰੇ ਹੋ ਗਏ ਇਸ ਕੰਪਸ ਨੂੰ ਛੱਡਿਆ ਪਰ ਹਾਲੇ ਵੀ ਗਾਹੇ-ਬਗਾਹੇ ਜਦੋਂ ਵੀ ਵਕਤ ਮਿਲਦਾ ਚਾਹੇ ਰਾਤ ਨੂੰ ਆਈਏ ਚਾਹੇ ਦਿਨੇ ਆਈਏ ਇੱਥੇ ਸਜਦਾ ਜ਼ਰੂਰ ਕਰਕੇ ਜਾਂਦੇ ਆ ਕਿਸੇ ਵੀ ਦੂਰ ਤੋਂ ਵਾਪਸ ਆਈਏ ਸੋ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਚੀਜ਼ ਨੂੰ ਆਪਣਾ ਤੁਸੀਂ ਘਰ ਸਮਝਦੇ ਆ ਨਾ ਤੇ ਉਹਦੀ ਸਾਰੀ ਦੇਖਰੇਖ ਤੇ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਘਰ ਦੇ ਮੈਂਬਰਾਂ ਦੀ ਕੋਲ ਹੀ ਹੋਣੀਆਂ ਚਾਹੀਦੀਆਂ ਉਹ ਘਰ ਜਿਸ ਤਰ੍ਹਾਂ ਵੀ ਚੱਲਦਾ ਚੰਗਾ ਮਾੜਾ ਉਹ ਘਰਦਿਆਂ ਦੀ ਜ਼ਿੰਮੇਵਾਰੀ ਆ ਬਾਹਰੋਂ ਕੋਈ ਆ ਕੇ ਉਹਨਾਂ ਦੀ ਹਮਾਇਤ ਕਰੇ ਬਹੁਤ ਚੰਗੀ ਗੱਲ ਆ ਪਰ ਉਹਨਾਂ ਨੂੰ ਜੇਕਰ ਕੋਈ ਹੁਕਮ ਸੁਣਾਵੇ ਜਾਂ ਕੋਈ ਕਹੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ ਮੇਰੇ ਖਿਆਲ ਨੂੰ ਘਰਦਿਆਂ ਨੂੰ ਕਦੀ ਵੀ ਪਸੰਦ ਨਹੀਂ ਹੁੰਦਾ ਐਂਡ ਥਿਸ ਇਜ਼ ਵੈਰੀ ਵਾਈਜ਼ ਆਫ ਦੀ ਮਿਨਿਸਟਰੀ ਆਫ ਦੀ ਹਾਈਅਰ ਐਜੂਕੇਸ਼ਨ ਕਿ ਉਹਨਾਂ ਨੇ ਇਸ ਜਿਹੜੀ ਸੈਨੇਟ ਦੀ ਐਗਜ਼ਿਸਟਿੰਗ ਮੈਥਡੋਲੋਜੀ ਸੀਗੀ ਉਹਨੂੰ ਰੀਟੇਨ ਰੱਖਿਆ ਸੋ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਦਾਖੀ ਕਰਦਾ ਇਸ ਗੱਲ ਤੇ ਤੇ ਇਹ ਜਿਹੜਾ ਮੋਰਚਾ ਹੈ ਇਹ ਬਹੁਤ ਹੀ ਪੀਸਫੁਲੀ ਸਾਡਾ ਅੱਗੇ ਵਧਿਆ ਇਹਦੇ ਕਰਕੇ ਜਿਹੜੀ ਸਟੂਡੈਂਟਿਕ ਸੋਲੀਡੈਰਿਟੀ ਆ ਉਹ ਸਭ ਤੋਂ ਵੱਧ ਵਧਾਈ ਦੇ ਹਸਦਾਰ ਹੈ ਬਹੁਤ ਹੀ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਮ ਵੀ ਆਖਦੇ ਇਹਨਾਂ ਨੇ ਇਹਨਾਂ ਨੇ ਇੰਨੇ ਲੰਬੇ ਸਮੇਂ ਤੋਂ ਇੱਥੇ ਬੈਠੇ ਮੈਂ ਅਨਫੋਰਚੂਨੇਟਲੀ ਆਊਟ ਆਫ ਸਟੇਟ ਸੀਗਾ ਤੇ ਆ ਨਹੀਂ ਸਕਿਆ ਅੱਜ ਹੀ ਸਵੇਰੇ ਮਤਲਬ ਕਿ ਸਿੱਧੇ ਦਿੱਲੀ ਤੋਂ ਅਸੀਂ ਇੱਥੇ ਪਹੁੰਚੇ ਹਾਂ ਕਿਉਂਕਿ ਇਹ ਮੇਰਾ ਸਭ ਤੋਂ ਪਹਿਲਾ ਜ਼ਾਤੀ ਇਖਲਾਕੀ ਫਰਜ਼ ਥਾ ਕਿ ਮੈਂ ਸਭ ਤੋਂ ਪਹਿਲਾ ਇੱਥੇ ਪਹੁੰਚਾਂ ਇਸ ਗੱਲ ਦੀ ਉਸਤਾਨੀ ਮਾਫੀ ਚਾਹਣਾ ਕਿ ਜੇ ਮੈਂ ਇੱਥੇ ਹੁੰਦਾ ਤਾਂ ਹਰ ਹਾਲਤ ਹਾਜ਼ਰ ਹੋਣਾ ਸੀ ਪਰ ਜਦ ਤੱਕ ਜਿਵੇਂ ਜਿਵੇਂ ਹੁਕਮ ਤੇ ਵਹਿ ਤੇ ਵਿਕਾਰ ਕਿਉਂਕਿ ਹੁਣ ਇਹ ਬੱਚਾ ਦੇ ਹੱਥ ਹੈ ਸਾਡੀ ਯੂਨੀਵਰਸਿਟੀ ਔਰ ਬੀਇੰਗ ਅ ਅਲੂਮਨੀਅਨ ਬੀਇੰਗ ਦੀ ਬ੍ਰਾਂਡ ਅੰਬੈਸਡਰ ਇੰਟਰਨੈਸ਼ਨਲ ਬ੍ਰਾਂਡ ਅੰਬੈਸਡਰ ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦਾ ਦੀ ਪੈਦਾਇਸ਼ ਹਾਂ ਇੱਥੋਂ ਅਸੀਂ ਵੱਡੇ ਹੋਏ ਹਾਂ ਮੇਰੇ ਜਿਹੜੇ ਲਖਬੈ ਜਿਹੜਾ ਡਾਕਟਰ ਦਾ ਨਾਮ ਹੈ ਸਾਨੂੰ ਇਹ ਸਾਂ ਤੋਂ ਮਿਲਿਆ ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮੈਂ ਕਿ ਕੈਂਪਸ ਦੀ ਜਿਹ ਸਾਡੇ ਸਾਰਿਆਂ ਵੱਲੋਂ ਚਾਹੇ ਜਿਹੜੇ ਗ੍ਰੇਟਰ ਅਦਮਨੀ ਨੇ ਚਾਹੇ ਸੀਨੀਅਰਸ ਨੇ ਚਾਹੇ ਜੂਨੀਅਨ ਨੇ ਚਾਹੇ ਐਗਜ਼ਿਸਟੈਂਸ ਸਟੂਡੈਂਟ ਆ ਕਿ ਜਿੰਨਾ ਕੁਸ਼ ਐਮੀਕੇਬਲੀ ਇਹ ਐਗਜ਼ਿਸਟੈਂਸ ਸੈਨੇਟ ਨੂੰ ਤੁਸੀਂ ਰੱਖਿਆ ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ ਜਿਹੜੀ ਪਿਛਲੇ 1.5 ਸਾਲ ਤੋਂ ਨਹੀਂ ਹੋਈ ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ ਸੀਨੀਅਰ ਮੈਂਬਰਾਂ ਨੇ ਵੀ ਆਏ ਆ ਸਿੰਡੀਕੇਟ ਤੋਂ ਅਸਪਸ਼ਟ ਅਸੀਂ ਇਹ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ ਪੀਸਫੁਲੀ ਐਸ ਸੂਨ ਐਸ ਪੋਸੀਬਲ ਰਿਜ਼ੋਲਵ ਕਰ ਲਈਏ ਆਪਾਂ ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼ ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਨੇ ਇਹ ਮਹਿਫਲਾਂ ਰਗਣ ਇਨ੍ਹਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ ਬਹੁਤ